ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਦੇਖੋ, ਅੱਜ ਸਾਡੇ ਸਮਰਾਲਾ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਸ਼੍ਰੀ ਤਰਲੋਚਨ ਸਿੰਘ ਤੇ ਐਸਐਚਓ ਦਵਿੰਦਰਪਾਲ ਸਿੰਘ ਵੱਲੋਂ ਸਾਡੇ ਸਮਰਾਲਾ ਏਰੀਆ ਦੇ ਇਲਾਕੇ ਦੇ ਪਿੰਡਾਂ ਦੇ ਵੀਡੀਸੀਜ਼ ਦੀ ਇੱਕ ਮੀਟਿੰਗ ਕੀਤੀ ਗਈ। ਵਿਲੇਜ ਡਿਫੈਂਸ ਕਮੇਟੀਆਂ ਜਿਹੜੀ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਨਾਲ ਪਿਛਲੇ ਸਮੇਂ ਦੇ ਵਿੱਚ ਬਣੀਆਂ ਨੇ, ਇਹਨਾਂ ਵੀਡੀਸੀ ਦੇ ਮੈਂਬਰਾਂ ਨਾਲ ਅਸੀਂ ਜਿਹੜੇ ਇਲਾਕੇ ਦੇ ਮੋਹਤਬਰ ਬੰਦਿਆਂ ਨਾਲ ਨਸ਼ੇ ਦੇ ਖਿਲਾਫ ਤੇ ਜਿਹੜੀ ਇਹ ਪਿੰਡਾਂ ਦੇ ਕ੍ਰਿਮੀਨਲ ਐਕਟੀਵਿਟੀਜ਼ ਨੂੰ ਖਤਮ ਕਰਨ ਲਈ ਇੱਕ ਮੀਟਿੰਗ ਕੀਤੀ ਹੈ। ਅਸੀਂ ਇਹਨਾਂ ਲੋਕਾਂ ਨੂੰ ਮਤਲਬ ਪੰਜਾਬ ਪੁਲਿਸ ਵੱਲੋਂ ਜਿਹੜੀ ਬੇਨਤੀ ਕੀਤੀ ਹੈ ਕਿ ਇਹ ਸਾਡੇ ਜਿਹੜੀ ਨਸ਼ੇ ਦੀ ਲੜਾਈ ਹੈ, ਜਿਹੜੀ ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰਕੋਪ ਪੰਜਾਬ ਚੱਲ ਰਿਹਾ, ਉਹਨੂੰ ਖਤਮ ਕਰਨ ਲਈ ਆਪਣਾ ਪੰਜਾਬ ਪੁਲਿਸ ਦੇ ਨਾਲ ਹੱਥ ਨਾਲ ਹੱਥ ਲਾ ਕੇ ਜਿਹੜਾ ਵੀ ਇਹਨੂੰ ਜਲਦ ਤੋਂ ਜਲਦ ਜਿਹੜੀ ਖਤਮ ਕੀਤੀ ਜਾ ਸਕੇ ਤੇ ਜਿਹੜੇ ਪੁਲੀ ਜਿਹੜੇ ਕੋਈ ਨਸ਼ੇ ਦੇ ਜਿਹੜੇ ਪਿੰਡਾਂ ਦੇ ਵਿੱਚ ਸਮਗਲਿੰਗ ਕਰਦੇ ਨੇ, ਤਾਂ ਕਿ ਉਹਨਾਂ ਦਾ ਸਖਤ ਐਕਸ਼ਨ ਲਿਆ ਜਾਵੇ। ਜਿਹੜੇ ਕੋਈ ਨਸ਼ੇ ਦੇ ਆਦੀ ਨੇ ਜਾਂ ਨਸ਼ੇ ਦੇ ਜਿਹੜੇ ਨਸ਼ਾ ਕਰਨ ਦੇ ਆਦੀ ਨੇ, ਉਹਨਾਂ ਨੂੰ ਐਜ਼ ਪੇਸ਼ੈਂਟ ਟਰੀਟ ਕਰਕੇ ਉਹਨਾਂ ਦਾ ਜਲਦ ਤੋਂ ਜਲਦ ਇਲਾਜ ਕਰਵਾਇਆ ਜਾ ਸਕੇ। ਮਤਲਬ ਜਿਹੜੇ ਐਨਡੀਪੀਐਸ ਦੇ ਕੇਸਿਸ ਤਾਂ ਸਾਡੇ ਰੈਗੂਲਰਲੀ ਦਰਜ ਹੋ ਰਹੇ ਨੇ, ਬਟ ਜਿਹੜਾ ਜਿਹੜੀ ਨਸ਼ੇ ਦੀ ਸਾਡੇ ਕੋਲ ਕੰਪਲੇਂਟਸ ਹੈ ਉਹ ਪਹਿਲਾਂ ਨਾਲੋਂ, ਕਿਉਂਕਿ ਜਦੋਂ ਪਿਛਲੇ ਤਿੰਨ ਚਾਰ ਮਹੀਨੇ ਤੋਂ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜਾ ਇੱਕ ਸਾਡਾ ਸਪੈਸ਼ਲ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਿਹਾ, ਉਸ ਤੋਂ ਬਾਅਦ ਜਿਹੜੀ ਇਹ ਨਸ਼ੇ ਦੀ ਸਾਡੇ ਕੋਲ ਕੰਪਲੇਂਟਸ ਆ ਰਹੀਆਂ ਨੇ ਉਹ ਬਹੁਤ ਘਟੀਆਂ ਨੇ। ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਸਾਡੇ ਸੋਲਾਂ ਕੇਸ ਜਿਹੜੇ ਪ੍ਰਾਪਰਟੀ ਸੀਜ਼ਰ ਦੇ ਫਾਈਨਲ ਹੋ ਚੁੱਕੇ ਨੇ। ਬਾਕੀ ਇਸ ਸਾਲ ਵੀ ਸਾਡੇ ਜਿਹੜੇ ਹੁਣ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਮੁਤਾਬਕ ਸਾਡੇ ਵੱਖ-ਵੱਖ ਕੇਸ ਅਸੀਂ ਨਸ਼ੇ ਦੇ ਜਿਹੜੇ ਬੰਦੇ ਵੱਡੇ ਸੁਦਾਗਰ ਹੈ, ਜਿਨ੍ਹਾਂ ਤੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਹੈ, ਅਸੀਂ ਉਹਨਾਂ ਦੇ ਕੇਸ ਤਿਆਰ ਕਰਕੇ ਰੈਗੂਲਰਲੀ ਭੇਜ ਰਹੇ ਹਾਂ ਤਾਂ ਕਿ ਉਹਨਾਂ ਦੀ ਪ੍ਰਾਪਰਟੀ ਜਿਹੜੀ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਹੈ ਉਹ ਜ਼ਬਤ ਕੀਤੀ ਜਾ ਸਕੇ।
ਠੀਕ ਹੈ ਸਰ, thank you.
ਸਤਿਕਾਰਯੋਗ ਐਸਐਸਪੀ ਸਾਹਿਬ ਖੰਨਾ, ਡੀਐਸਪੀ ਸਾਹਿਬ ਸਮਰਾਲਾ ਤੋਂ ਉਹਨਾਂ ਨੇ ਸਹਿਯੋਗ ਦੇ ਨਾਲ ਸਮਰਾਲੇ ਗੌਰਮੈਂਟ ਕੰਨਿਆ ਸਕੂਲ ਦੇ ਵਿੱਚ ਅੱਜ ਜੋ ਪ੍ਰੋਗਰਾਮ ਰੱਖਿਆ ਗਿਆ ਨਸ਼ਾ ਮੁਕਤ ਪੰਜਾਬ, ਜਿਹਦੇ ਰਿਗਾਰਡਿੰਗ ਅੱਜ ਵੱਖ-ਵੱਖ ਪੁਲਿਸ ਅਫਸਰ ਸਾਹਿਬਾਨਾਂ ਨੇ, ਸਾਡੇ ਛੋਟੇ ਵੀਰਾਂ ਨੇ ਬਹੁਤ ਬਿਆਨ ਕੀਤੇ ਨੇ। ਸਾਨੂੰ ਸਾਰਿਆਂ ਨੂੰ ਏਕਤਾ ਕਰਨੀ ਚਾਹੀਦੀ ਆ ਪੰਜਾਬ ਦੇ ਨਸ਼ਾ ਮੁਕਤ ਕਰਨ ਦੇ ਲਈ। ਇਕੱਲੀ ਪੰਜਾਬ ਪੁਲਿਸ ਨਸ਼ੇ ਦੇ ਲਈ ਕੁਝ ਨਹੀਂ ਕਰ ਸਕਦੀ। ਜੇ ਅਸੀਂ ਦੇਖੀਏ ਸਾਡੇ ਆਸ-ਪਾਸ ਕੋਈ ਨਸ਼ਾ ਵੇਚਦਾ ਜਾਂ ਨਸ਼ੇ ਦਾ ਡਰੱਗ ਡੀਲਰ ਆ, ਤਾਂ ਉਹਦੀ ਸੂਚਨਾ ਪੰਜਾਬ ਪੁਲਿਸ ਨੂੰ ਜ਼ਰੂਰ ਦਿਓ, ਇਹੀ ਮਿਹਰਬਾਨੀ ਆ। ਕਿਉਂਕਿ ਨਸ਼ੇ ਦੇ ਵਿੱਚ ਜੋ ਡੁੱਬਦਾ ਉਹ ਘਰਾਂ ਦੇ ਘਰ ਬਰਬਾਦ ਕਰਦਾ। ਇਹ ਨਹੀਂ ਹੈਗਾ ਵੀ ਨਸ਼ਾ ਇੱਕ ਬੰਦਾ ਕਰਦਾ, ਉਹ ਇੱਕ ਨਹੀਂ ਕਰਦਾ, ਉਹਦੇ ਵਿੱਚ ਸਾਰੇ ਪਰਿਵਾਰ ਹੀ ਉੱਜੜ ਜਾਂਦਾ ਨਸ਼ੇ ਦੇ ਵਿੱਚ ਟੈਨਸ਼ਨਾਂ ਦੇ ਨਾਲ। ਸੋ ਸਤਿਕਾਰਯੋਗ ਆ ਜੋ ਵੀ ਸਾਡੇ ਮੀਡੀਆ ਸਾਹਿਬਾਨ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਪੰਜਾਬ ਪੁਲਿਸ ਦੇ ਨਾਲ ਨਾਲ ਸੋ ਆਲੇ ਦੁਆਲੇ ਜੋ ਵੀ ਨਸ਼ਾ ਤਸਕਰ ਨੇ ਉਹਨਾਂ ਦੀ ਸੁ- ਗੁਪਤ ਸੂਚਨਾ ਪੰਜਾਬ ਪੁਲਿਸ ਨੂੰ ਦਿੱਤੀ ਜਾਵੇ, ਤਾਂ ਜੋ ਸਾਡਾ ਪੰਜਾਬ ਸੋਨੇ ਦੀ ਚਿੜੀ ਹੈ ਜਿਹੜਾ ਨਸ਼ੇ ਤੋਂ ਬਚਿਆ ਰਹੇ। ਮੇਰਾ ਨਾਮ ਭਗਵੰਤ ਸਿੰਘ ਗੋਲਡੀ ਹੈ, ਪਿੰਡ ਮੇਰਾ ਸ਼ਾਹਪੁਰ ਆ। ਮੈਂ ਦੋ ਹਜ਼ਾਰ ਛੇ ਤੋਂ ਦੁਬਈ ਦੇ ਵਿੱਚ ਹਾਂ, ਟਰੱਕ ਡਰਾਈਵਰ ਹੈ ਜੀ, ਟਰੱਕ ਡਰਾਈਵਰ। ਅਤੇ ਛੋਟਾ ਭਰਾ ਮੇਰਾ ਨਸ਼ੇ ਦੀ ਦਲਦਲ 'ਚ ਫਸ ਗਿਆ ਸੀਗਾ।
ਉਹ ਬਹੁਤ ਔਖਾ ਕੱਢਿਆ ਮੈਂ ਚੀਜ਼ ਦੇ ਵਿੱਚੋਂ। ਗਿਆਰਾਂ ਸਾਲ ਮੈਂ ਕਿਵੇਂ ਕੱਢੇ ਨੇ ਜਾਂ ਮੇਰੇ ਪਰਿਵਾਰ ਨੇ ਕਿਵੇਂ ਕੱਢੇ ਨੇ। ਮੇਰੇ ਫਾਦਰ ਸਾਹਿਬ ਵੀ ਇਸ ਟੈਨਸ਼ਨ ਦੇ ਵਿੱਚ ਦੁਨੀਆ ਤੋਂ ਚਲੇ ਗਏ, ਇੱਕ ਡੇਢ ਸਾਲ ਹੋ ਚੱਲਿਆ ਉਹਨਾਂ ਨੂੰ। ਅਤੇ ਮੈਂ ਇਹ ਚੀਜ਼ ਦਾ ਦਰਦ ਹੰਢਾਇਆ, ਬਹੁਤ ਨੇੜੇ ਤੋਂ ਹੰਢਾਇਆ। ਮੈਨੂੰ ਪਤਾ ਵੀ ਇਹ ਦਰਦ ਹੁੰਦਾ ਕੀ ਆ, ਕਿਉਂਕਿ ਨਸ਼ਾ ਵੇਚਣ ਵਾਲੇ ਦਾ ਦਿਮਾਗ ਕੰਮ ਨਹੀਂ ਕਰਦਾ। ਸਾਡਾ ਸਮਾਜ ਉਹਦਾ ਸਾਥ ਦੇਵੇ, ਉਹਨੂੰ ਪੁੱਛੇ ਵੀ ਨਸ਼ਾ ਕਿਉਂ ਕਰਦਾ। ਮਾਂ ਬਾਪ ਦਾ ਪਹਿਲੇ ਨੰਬਰ 'ਤੇ ਮਾਂ ਬਾਪ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਤੁਸੀਂ ਜਦੋਂ ਘਰੋਂ ਜਾਂਦੇ ਆ ਜਾਂ ਖਰਚਾ ਲੈ ਕੇ ਜਾਂਦੇ ਆ, ਉਹਨਾਂ ਨੂੰ ਪੁੱਛੋ ਕਿੱਥੇ ਗਿਆ, ਸ਼ਾਮ ਨੂੰ ਕਿੱਥੇ ਗਿਆ, ਸਵੇਰ ਨੂੰ ਕਿੱਥੇ ਆ। ਅਤੇ ਬੱਚਿਆਂ ਨੂੰ ਪੁੱਛਣਾ ਸਾਡਾ ਫਰਜ਼ ਆ। ਬੱਚਾ ਲੇਟ ਉੱਠਦਾ ਤਾਂ ਵੀ ਧਿਆਨ ਦਿਓ, ਬੱਚਾ ਕਿਉਂ ਲੇਟ ਉੱਠ ਰਿਹਾ, ਉਹ ਨਸ਼ਾ ਤਾਂ ਨਹੀਂ ਮੰਗ ਰਿਹਾ, ਉਹਦੇ ਨਸ਼ੇ ਦੇ ਉਹਦੇ ਯਾਰ ਦੋਸਤ ਕਿਹੋ ਜਿਹੇ ਨੇ, ਸਮਾਜ ਦੇ ਆਲੇ ਦੁਆਲੇ ਉਹ ਕਿੱਥੇ ਬਹਿੰਦਾ, ਕਿੱਥੇ ਉੱਠਦਾ। ਇਹ ਜ਼ਰੂਰੀ ਆ, ਕਿਉਂਕਿ ਨਸ਼ਾ ਸਾਡਾ ਪੰਜਾਬ ਨਸ਼ੇ ਦੇ ਵਿੱਚ ਡੁੱਬ ਚੱਲਿਆ। ਸੋਨੇ ਦੀ ਚਿੜੀ ਸੀ ਸਾਡਾ ਪੰਜਾਬ, ਗਵਾਂਢੀ ਦੇਸ਼ਾਂ ਤੋਂ ਨਸ਼ਾ ਆ ਕੇ ਬਰਬਾਦ ਹੋ ਗਿਆ। ਜੋ ਸਰਦਾਰ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਤੋਂ ਕੋਈ ਜਿੱਤ ਨਹੀਂ ਸਕਿਆ ਅੱਜ ਤੱਕ। ਇਹ ਸਾਰਾ ਇਤਿਹਾਸ ਇਤਿਹਾਸ ਵੀ ਦੁਹਰਾਇਆ ਜਾਂਦਾ ਵੀ ਕਦੇ ਪੰਜਾਬ ਹਾਰਿਆ ਨਹੀਂ। ਸਾਡੇ ਸਿੱਖ ਕੌਮ, ਅਸੀਂ ਬਹੁਤ ਮਾਣ ਨਾਲ ਕਹਿੰਦੇ ਹਾਂ ਵੀ ਅਸੀਂ ਪੰਜਾਬ ਦੇ ਵਿੱਚ ਜਨਮ ਲਿਆ, ਪਰ ਪੰਜਾਬ ਦੇ ਵਿੱਚ ਜਨਮ ਲਿਆ ਤਾਂ ਸਾਡਾ ਫਰਜ਼ ਬਣਦਾ ਵੀ ਪੰਜਾਬ ਨੂੰ ਸੋਨੇ ਦੀ ਚਿੜੀ ਰੱਖੀਏ, ਨਾ ਕਿ ਨਸ਼ਿਆਂ 'ਚ ਬਰਬਾਦ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।